ਸਾਹੁਰੇ ਢੋਈ ਨਾ ਲਹੈ, ਪੇਈਏ ਨਾਹੀ ਥਾਉ, ਪਿਰ ਵਾਤੜੀ ਨਾ ਪੁੱਛਈ, ਧੰਨ ਸੁਹਾਗਣ ਨਾਉ।
ਪਰ ਸਾਰੇ ਇਹ ਤਾਂ ਮਹਾਂਪੁਰਸ਼ ਬਣੇ ਪਏ ਨੇ, ਮਹਾਂਪੁਰਸ਼ ਸੁਹਾਗਣੀ ਹੁੰਦਾ ਨਾ, ਸਾਰੇ ਮਹਾਂਪੁਰਸ਼ ਨੇ ਤਾਂ ਸਾਰੇ ਕਹਿੰਦੇ ਨੇ ਮੈਂ ਪਾਇਆ, ਕੋਈ ਵੀ ਨਹੀਂ ਕਹਿੰਦਾ ਨਹੀਂ ਪਾਇਆ। ਇਹ ਤਾਂ ਸਭ ਕੁਝ ਗਵਾਏ ਨੂੰ ਵੀ ਪਾਇਆ ਹੀ ਕਹਿੰਦੇ ਨੇ।
ਸਾਹੁਰੇ ਢੋਈ ਨਾਲ ਹੈ,
ਜਿਹੜਾ ਗਵਾਇਆ ਉਹ ਦੀਂਦਾ ਨਹੀਂ, ਜਿਹੜਾ ਪਾਇਆ ਉਹ ਦੀਂਦਾ। ਅਸਲ ਦੇ ਵਿੱਚ ਜੋ ਪਾਇਆ ਉਹ ਸੰਸਾਰ ਨੂੰ ਦੀਂਦਾ, ਜੋ ਦੀਂਦਾ ਉਹਨੂੰ ਪਾਇਆ ਕਹਿਤਾ। ਸੰਤਾਂ ਨੇ ਬੜੇ ਬੜੇ ਗੁਰਦੁਆਰੇ ਬਣਾ ਦਿੱਤੇ, ਵਧੀਆ ਡੇਰੇ ਬਣਾ ਲਏ, ਮਾਇਆ ਉੱਥੇ ਹੋਰ ਬਹੁਤ ਕੁਛ ਹੈ, ਅਡੰਬਰ ਹੈ। ਤਾਂ ਆਮ ਪਬਲਿਕ ਕਹਿੰਦੀ ਹੈ ਬੱਲੇ ਬੱਲੇ ਸੰਤਾਂ ਨੇ ਬਹੁਤ ਕੁਛ ਪਾਇਆ, ਬੜਾ ਤਪ ਸੀ ਬਈ। ਕਿਉਂ? ਜੋ ਦੀਂਦਾ ਉਹ ਪਾਇਆ ਹੈ। ਜੇ ਪਾਇਆ ਹੁੰਦਾ ਨਾਲ ਨਾ ਲੈ ਜਾਂਦੇ, ਪਾਇਆ ਕਾਹਨੂੰ ਸੀ ਉਹਨਾਂ ਨੇ? ਜਿਹੜਾ ਕੋਈ ਪਾਇਆ ਉਹ ਤਾਂ ਨਾਲ ਲੈ ਗਏ ਉਹਨਾਂ ਨੇ। ਜੇ ਇਹੀ ਕੁਝ ਪਾਇਆ ਤਾਂ ਇੱਥੇ ਛੱਡ ਕੇ ਫਿਰ ਪਾਇਆ ਨਹੀਂ ਸੀ। ਇਹ ਪਾਇਆ ਸੀ, ਕੁਝ ਗਵਾਇਆ ਸੀ। ਜਿਹੜਾ ਗਵਾਇਆ ਸੀ ਉਹ ਦੀਂਦਾ ਨਹੀਂ ਸੀ, ਜਿਹੜਾ ਪਾਇਆ ਉਹ ਦੀਂਦਾ। ਤੇ ਦੁਨੀਆ ਤਾਂ ਜਿਹੜੀ ਹੈ ਅੰਨੀ ਹੈ, ਇਹ ਅੰਨੇ ਬੋਲਿਆਂ ਦੀ ਦੁਨੀਆ। ਇਹ ਜੋ ਦੀਂਦਾ ਉਹਨੂੰ ਪਾਇਆ ਮੰਨਦੇ ਨੇ, ਜੋ ਗਵਾ ਲਿਆ ਉਹਨਾਂ ਨੂੰ ਦੀਂਦਾ ਹੀ ਹੈ ਨਹੀਂ। ਜੋ ਦੀਂਦਾ ਉਹ ਪਾਇਆ ਇਹਨਾਂ ਨੂੰ ਲੱਗਦਾ ਤਾਂ ਮਹਾਂਪੁਰਸ਼ ਨੇ ਉਹ, ਉਹਨਾਂ ਦੇ ਨਾਂ ਤੇ ਇਹਨਾਂ ਨੂੰ ਵੀ ਰੋਟੀ ਮਿਲਦੀ ਹੈ ਤਾਂ ਮਹਾਂਪੁਰਸ਼ ਨੇ ਉਹ। ਜੋ ਗਵਾਇਆ ਉਹਦਾ ਦੀਂਦਾ ਹੀ ਨਹੀਂ। ਗਵਾਇਆ ਦਾ ਹੀਰਾ ਜਨਮ ਅਮੋਲ ਹੈ, ਕੌਡੀ ਬਦਲੇ ਜਾਏ ਰੇ। ਜੋ ਪਾਇਆ ਸੀ ਇੱਥੇ ਛੱਡ ਗਏ, ਤੇ ਨਾਲ ਕੀ ਲੈ ਕੇ ਗਏ? ਤੇ ਨਾਲ ਲੈ ਗਏ ਉਹ ਜੋ ਤੁਹਾਨੂੰ ਵੀ ਕੁਝ ਦੇ ਗਏ, ਜਿਹੜਾ ਨਾਲ ਲੈ ਗਏ, ਜਿਹੜਾ ਨਾਲ ਲੈ ਗਏ ਉਹ ਚੋਂ ਵੀ ਕੁਝ ਵੰਡ ਕੇ ਗਏ ਨੇ, ਤੁਹਾਨੂੰ ਵੀ ਉਪਦੇਸ਼ ਦੇ ਕੇ ਗਏ ਨੇ। ਦੱਸੋ ਕੀ ਪਾ ਗਏ? ਤੁਹਾਨੂੰ ਵੀ ਕੁਝ ਦੇ ਗਏ ਨਾ ਉਹ ਚੋਂ, ਉਹ ਦਿਖਾਓ। ਜਿਹੜਾ ਲੈ ਗਏ ਤੁਹਾਨੂੰ ਵੀ ਟੇਸਟ ਕਰਾ ਕੇ ਪ੍ਰਸ਼ਾਦ ਤੁਹਾਨੂੰ ਵੀ ਦੇ ਗਏ ਉਹ। ਜੇ ਤੁਹਾਨੂੰ ਇਹ ਕੁਝ ਨਹੀਂ ਦੇ ਕੇ ਗਏ ਤਾਂ ਲੈ ਕੇ ਵੀ ਕੁਝ ਨਹੀਂ ਗਏ। ਇਹ ਉਹ ਨੇ ਅੱਜ। ਹਾਂ,
ਸਾਹੁਰੇ ਢੋਈ ਨਾਲ ਹੈ, ਪੇਈਏ ਨਾਹੀ ਥਾਉ।
ਸੋ ਅੱਗੇ ਸਹੁਰੇ ਢੋਈ ਨਹੀਂ ਮਿਲਣੀ ਉਹਨਾਂ ਨੂੰ।
ਸਾਹੁਰੇ ਢੋਈ ਨਾਲ ਹੈ,
ਢੋਈ ਤਾਂ ਤਾਂ ਮਿਲਦੀ ਜੇ ਸਹੁਰੇ ਦੀ ਗੱਲ ਉੱਥੇ ਢੋਈ ਵਾਸਤੇ ਕੁਝ ਕੀਤਾ ਹੁੰਦਾ ਸੰਸਾਰ 'ਚ। ਢੋਈ ਤਾਂ ਇੱਥੇ ਹੀ ਹੈ, ਡੇਰਾ ਤਾਂ ਇੱਥੇ ਹੀ ਬਣਾਇਆ ਹੈ। ਡੱਡਾ ਡੇਰਾ ਇਹ ਨਹੀਂ, ਜੈ ਡੇਰਾ ਤਾਂ ਜਾਣ। ਉਹ ਡੇਰੇ ਦੀ ਤਾਂ ਕਦੇ ਗੱਲ ਨਹੀਂ ਕੀਤੀ ਉਹਨਾਂ ਨੇ, ਉਹ ਡੇਰੇ ਵਾਸਤੇ ਤਾਂ ਕੁਝ ਕੀਤਾ ਹੀ ਹੈ ਨਹੀਂ। ਤਿਸ ਡੇਰੇ ਕਾ ਸੰਜਮ ਗੁਰ ਕੇ ਸ਼ਬਦ ਪਛਾਣ, ਇਹ ਤਾਂ ਉਹਨਾਂ ਨੇ ਉਪਦੇਸ਼ ਨਹੀਂ ਕੀਤਾ ਇਸ ਗੱਲ ਦਾ। ਇਹ ਗੱਲ ਤਾਂ ਚੇਲਿਆਂ ਨੂੰ ਵੀ ਨਹੀਂ ਦੱਸੀ।
ਇੱਥੇ ਵਾਲਾ ਡੇਰਾ ਇੱਥੇ ਰਹਿ ਗਿਆ, ਗਾਹਾਂ ਬਣਿਆ ਹੀ ਕੱਖ ਨਹੀਂ, ਉੱਥੇ ਢੋਈ ਨਹੀਂ ਮਿਲਣੀ।
ਪਈਏ ਨਾਹੀ ਥਾਉ।
ਇੱਥੇ ਵੀ ਕੋਈ ਜਗ੍ਹਾ ਨਹੀਂ। ਇੱਥੇ ਹੁਣ ਸੰਤ ਜੇ ਕੁੱਤਾ ਬਣ ਕੇ ਆ ਜਾਵੇ, ਡਾਂਗ ਲੈ ਕੇ ਮਗਰ ਪੈ ਜਾਓਗੇ। ਜੇ ਕੁੱਤਾ ਵੀ ਬਣ ਜਾਵੇ ਉਸੇ ਡੇਰੇ 'ਚ ਤੁਸੀਂ ਵੜ ਦਿੰਦੇ ਹੋ, ਤੁਹਾਨੂੰ ਕੀ ਪਤਾ ਵੀ ਉਹੀ ਸੰਤ ਹੈ।
ਉਸੇ ਡੇਰੇ 'ਚ ਵੜੇ ਜੇ,
ਇਹ ਚੂਹਾ ਹੀ ਬਣ ਕੇ ਆ ਜਾਵੇ, ਤੁਸੀਂ ਕਹੋਗੇ ਇਹਨੂੰ ਰੱਖੋ ਇਹਨੂੰ ਗੋਲੀਆਂ,
ਪਾਓ ਪੰਜਰੇ 'ਚ।
ਤੁਹਾਨੂੰ ਕੀ ਪਤਾ ਉਹੀ ਸੰਤ ਹੈ। ਉਹਦਾ ਜੀ ਕਰਦਾ ਉੱਥੇ ਰਹਿਣ ਨੂੰ, ਆਪਣੇ ਡੇਰੇ 'ਚ ਦੇਖਣ ਨੂੰ। ਤੁਹਾਨੂੰ ਪਤਾ ਨਹੀਂ ਵੀ ਉਹੀ ਰੂਹ ਹੈ, ਆਤਮਾ ਉਹੀ ਹੈ। ਤੁਸੀਂ ਕਹੋ ਇਹਨੂੰ ਗੋਲੀਆਂ ਰੱਖੋ, ਇਹਨੇ ਬੜਾ ਤੰਗ ਕੀਤਾ ਚੂਹੇ ਨੇ। ਨਾ ਇੱਥੇ ਜਗ੍ਹਾ ਰਹੀ, ਨਾ ਗਾਂਹ ਜਗ੍ਹਾ ਰਹੀ, ਜਗ੍ਹਾ ਦੋ ਹੀ ਨਾ ਰਹੀ। ਮੱਖੀ ਬਣ ਜਾ, ਮੱਛਰ ਬਣ ਜਾ, ਤੁਸੀਂ ਤਾਂ ਦਵਾਈ ਲਿਆ ਕੇ ਪਾਉਂਗੇ। ਨਾ ਪਈਏ ਜਗ੍ਹਾ ਰਹੀ ਤੇ ਨਾ ਸਹੁਰੇ ਢੋਈ ਮਿਲੀ, ਦੋਹਾਂ ਜਗ੍ਹਾ ਤੇ ਰਹਿ ਗਏ।
ਪਿਰ ਬਾਤੜੀ ਨਾ ਪੁੱਛਈ ਧੰਨ ਸੁਹਾਗਣ ਨਾਉ,
ਨਾ ਪਿਰ ਨੇ ਬਾਤੜੀ, ਨਾ ਸ਼ਬਦ Guru ਨੇ ਕਦੇ ਇਹਨੂੰ ਪੁੱਛਿਆ, ਕੋਈ ਗਿਆਨ ਦਿੱਤਾ ਸਾਰੀ ਜ਼ਿੰਦਗੀ 'ਚ। ਤੇ ਫੇਰ ਵੀ ਮਹਾਂਪੁਰਸ਼ ਕਹਾਉਂਦੇ ਨੇ,
ਧੰਨ ਸੁਹਾਗਣ ਨਾਉ।
ਫੇਰ ਵੀ ਮਹਾਂਪੁਰਸ਼ ਨੇ। ਇਹ ਸੁਹਾਗਣ ਨੇ, ਬਸ ਇਹੋ ਜਿਹੇ ਮਹਾਂਪੁਰਸ਼ ਨੇ ਸਾਰੇ।
ਨਾ ਸਹੁਰੇ ਢੋਈ ਹੈ, ਨਾ ਪਈਏ ਥਾਂ,
ਨਾ ਇੱਥੇ ਕੋਈ ਪੁੱਛਦਾ, ਨਾ ਉੱਥੇ ਪੁੱਛਦਾ।
ਨਾ ਪਿਰ ਬਾਤ ਪੁੱਛਦਾ।
ਫਿਰ ਤਾਂ ਬਾਤ ਪੁੱਛਦਾ ਦੱਸ ਨਾ ਜਾਂਦੇ, ਜੇ ਬਾਤ ਪੁੱਛਦਾ ਉਹ ਬਾਤ ਹੀ ਦੱਸ ਕੇ ਜਾਂਦੇ। ਜੇ ਬਾਤੜੀ ਪੁੱਛਦਾ ਤਾਂ ਹੀ ਦੱਸਦੇ ਕਿਸੇ ਨੂੰ। ਬਾਤੜੀ ਤਾਂ ਇਹ ਸੀ ਡੱਡਾ ਡੇਰਾ, ਇਹ ਨਹੀਂ ਸੋ ਜੇ ਡੇਰਾ ਸੋ ਜਾਣ, ਉਹ ਤਾਂ ਪੁੱਛਿਓ ਨਹੀਂ ਬਾਤੜੀ। ਇਹੋ ਜਿਹੇ ਮਹਾਂਪੁਰਖ ਤੇ ਜਿਹੜੇ ਇਹ ਗੱਲਾਂ ਕਰਦੇ, ਉਹ ਦੱਸੋ ਤਾਂ ਸਹੀ ਕੀ ਗੱਲ ਤੁਹਾਨੂੰ ਦੱਸੀ, ਕਿਹੜੀ ਗੱਲ ਮਹਾਨ ਸੀ ਉਹਨਾਂ ਕੋਲ ਜਿਹੜੀ ਤੁਹਾਨੂੰ ਦੱਸੀ ਹੈ। ਕੋਈ ਮਹਾਨ ਗੱਲ ਦੱਸੋ ਜਿਹੜੀ ਤੁਹਾਨੂੰ ਦੱਸੀ ਹੈ। Gurbani ਦੀ ਵਿਆਖਿਆ ਦਾ, Gurbani ਨੂੰ ਤਾਂ ਉਹਨਾਂ ਨੇ ਟੱਚ ਨਹੀਂ ਕੀਤਾ। ਕਹਾਣੀਆਂ ਸੁਣਾਉਂਦੇ ਰਹੇ Gurbani ਛੱਡ ਕੇ। ਕਿਉਂਕਿ Gurbani ਛੱਡ ਕੇ ਸਾਖੀਆਂ ਕਿਉਂ ਸੁਣਾਉਂਦੇ ਰਹੇ? ਸਾਖੀਆਂ ਦੀ ਕੀਮਤ ਜ਼ਿਆਦਾ ਸੀ, Gurbani ਦੀ ਕੀਮਤ ਉਹਨਾਂ ਕੋਲ ਥੀ ਨਹੀਂ ਸੀ।
ਅੱਜ ਵੀ ਧਾਰਨਾ ਹੀ ਲਾਉਂਦੇ ਨੇ।
ਹਾਂਜੀ।